ਵੇਲੇ ਉਹ ਗੱਲਾਂ ਬੜੀਆਂ ਚੰਗੀਆਂ ਲੱਗੀਆਂ ਤੇ ਪਰ ਅੱਜ ਵੀ ਹੁਣ ਇਹਨਾਂ ਕੋਲ ਟਾਈਮ ਨਹੀਂ ਹੈਗਾ। ਆਪਾਂ ਦੋ ਤਿੰਨ ਕੁਐਸਚਨ ਛੋਟੇ ਛੋਟੇ ਪੁੱਛਣੇ ਆ। ਤੇ ਧਾਲੀਵਾਲ ਸਾਹਿਬ, ਸਿੱਖ ਸੰਗਤ ਆਈ ਆ, ਜਨਮ ਦਿਹਾੜਾ ਤੁਸੀਂ ਮਨਾ ਰਹੇ ਆ, ਬੜੀ ਮਿਹਨਤ ਕੀਤੀ ਹੈ ਦਿਨਾਂ ਤੋਂ ਕਰ। ਵੈਸੇ ਤਾਂ ਤੁਸੀਂ ਕਮੇਟੀ ਦੀ ਤਾਂ ਵੈਸੇ ਮਿਹਨਤ ਸਦਾ ਹੀ ਕਰਨੀ ਪੈਂਦੀ ਹੈ। ਕਿੱਦਾਂ ਤੁਸੀਂ ਜੱਥਾ ਦੇਖ ਕੇ ਸੰਗਤ ਦਾ ਹੜ੍ਹ ਨਹੀਂ?
ਸਭ ਤੋਂ ਪਹਿਲਾਂ ਸਮੁੱਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ। ਸਾਧ ਸੰਗਤ ਦੇ ਸਹਿਯੋਗ ਨਾਲ ਜੋ ਅੱਜ ਦਾ ਇਹ ਪ੍ਰੋਗਰਾਮ ਮਨਾਇਆ ਮਨਾ ਰਹੇ ਆ, ਬਹੁਤ ਹੀ ਚੜ੍ਹਦੀ ਕਲਾ ਵਿੱਚ ਸੰਗਤ ਇੱਥੇ ਪਹੁੰਚੀ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਇਆ ਵਾ, ਬਹੁਤ ਮਨ ਨੂੰ ਖੁਸ਼ੀ ਮਿਲੀ ਆ। ਜਿੰਨੀ ਵੀ ਸੰਗਤ ਆ, ਸਭ ਨੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਜੋ ਵੀ ਸੇਵਾ ਸੇਵਾਵਾਂ ਕੀਤੀਆਂ ਹਨ, ਚਾਹੇ ਲੰਗਰ ਦੀਆਂ ਸੇਵਾਵਾਂ ਹੋਣ ਜਾਂ ਪਾਰਕ ਦੀਆਂ, ਕੋਈ ਵੀ ਆ, ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਜਿੰਨੀ ਵੀ ਸਾਧ ਸੰਗਤ ਆਈ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ।
ਧਾਲੀਵਾਲ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੇ ਇਹ ਕੋਈ ਪ੍ਰੋਜੈਕਟ ਕੋਈ ਨਵੇਂ ਲਿਆ ਰਹੀ ਆ ਕੋਈ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਜਿਹਨਾਂ ਨਾਲ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾ ਸਕੇ, ਜਾਂ ਜਾਂ ਬਾਕੀ ਧਰਮ ਦੇ ਜਿਹੜੇ ਲੋਕ ਨੇ ਜਿਹੜੇ ਕਿ ਸਿੱਖੀ ਨੂੰ ਪਿਆਰ ਕਰਦੇ, ਖਾਸ ਤੌਰ ਤੇ ਮੈਂ ਗੋਰਿਆਂ ਤੇ ਗੱਲ ਕਰ ਰਿਹਾ ਕਿ ਕੋਈ ਕੌਂਸਲਰ ਵੀ ਤੁਹਾਡੇ ਇੱਥੇ ਆਏ ਨੇ ਜਾਂ ਹੋਰ ਵੀ ਇੱਥੇ ਤੁਹਾਡੇ ਜਿਹੜੇ ਜ਼ਮੀਨਾਂ ਵੀ ਨਾਲ ਲੱਗਦੀਆਂ ਨੇ, ਕਿ ਉਹਨਾਂ ਦੇ ਲਈ ਕੁਛ ਤੁਸੀਂ ਉਪਰਾਲਾ ਕਰ ਰਹੇ ਕਿ ਨਾ ਤੁਹਾਡੇ ਨਾਲ ਜੁੜਨ ਤੇ ਨਾਲ?
ਜੀ ਸਾਰਿਆਂ ਨਾਲ ਉਪਰਾਲਾ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਦੇਖਿਆ ਪਿਛਲੇ ਤਿੰਨਾਂ ਸਾਲਾਂ ਤੋਂ, ਤਿੰਨ ਤੋਂ ਚਾਰ ਸਾਲ ਹੋ ਗਏ, ਜੋ ਹੋਮਲੈਸ ਸੀ ਇਹਨਾਂ ਵਾਸਤੇ ਫੂਡ ਲੈ ਕੇ ਜਾਂਦੇ ਹਾਂ ਐਵਰੀ ਵੀਕ, ਜੋ ਕਿ ਆਪਣੇ ਨੌਜਵਾਨ ਬੱਚੇ ਆ ਜਿਹੜੇ ਇੱਥੇ ਹਾਈ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨਾਲ ਗੋਰੇ ਤੇ ਮਸੀਕਾ ਜਵਾਕ ਵੀ ਦੋ ਆਉਂਦੇ ਹੁੰਦੇ ਸੀ। ਇਹ ਤੋਂ ਹਰ ਐਤਵਾਰ ਨੂੰ ਢਾਈ ਤੋਂ ਤਿੰਨ ਸੌ ਤੇ ਦੂਜਾ ਪ੍ਰਾਣੀ ਦਾ ਦੂਜਾ ਲੈ ਕੇ ਕਈ ਵਾਰ ਅਸੀਂ ਦੇਖਣ ਨੂੰ ਸੁਣਨਾ, ਉਹ ਕਹਿੰਦੇ ਬਹੁਤ ਵਧੀਆ ਉਪਰਾਲਾ ਵਾ, ਗਰਮ ਫੂਡ ਆਪਾਂ ਲੈ ਕੇ ਜਾਂਦੇ ਆ। ਤੇ ਦੂਜਾ ਇਸ ਜਗ੍ਹਾ ਦੇ ਉੱਤੇ ਆਪਾਂ ਹੁਣ ਬੱਚਿਆਂ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਗਰਾਊਂਡ ਬਣਾ ਰਹੇ ਹਾਂ ਬਾਸਕਟਬਾਲ ਦਾ।
ਇਹ ਧਾਲੀਵਾਲ ਸਾਹਿਬ, ਇੱਕ ਗੱਲ ਮੈਨੂੰ ਬਹੁਤ ਤੁਹਾਡੀ ਚੰਗੀ ਲੱਗੀ ਆ ਕਿ ਜਿਹੜੇ ਹੋਮਲੈਸ ਹੀ ਆ, ਤੁਸੀਂ ਹਰੇਕ ਐਤਵਾਰ ਨੂੰ ਇੱਥੋਂ ਲੰਗਰ ਤਿਆਰ ਕਰਕੇ ਤੁਹਾਡੇ ਕੋਈ ਵਲੰਟੀਅਰ ਜਿਹੜੇ ਵੀਰ ਨੇ ਉਹਨਾਂ ਨੂੰ ਉੱਥੇ ਅਹ, ਉਹਨਾਂ ਨੂੰ ਵੰਡ ਕੇ ਆਉਂਦੇ। ਇਹ ਇਹ ਗੱਲ ਕਿਉਂਕਿ ਇਹ ਇਹ ਪਹਿਲੀ ਵਾਰੀ ਹੋਇਆ ਕਿ ਐਸੀ ਕਿ ਜੋ ਕਮੇਟੀਆਂ ਸਾਰੀਆਂ ਬਹੁਤ ਚੰਗੀਆਂ ਆ, ਲੰਗਰ ਸਾਰਿਆਂ ਦੇ ਬਹੁਤ ਚੰਗੇ ਆ, ਵੱਡੀ ਪੱਧਰ ਤੇ ਲਾਉਂਦੇ, ਲੇਕਿਨ ਇਹ ਤੁਹਾਡੇ ਦਿਮਾਗ 'ਚ ਕਿੱਦਾਂ ਗੱਲ ਆਈ ਕਿ ਆਪਾਂ ਹੋਮਲੈਸੀਆਂ ਨੂੰ ਜਿਹੜਾ ਲੰਗਰ ਪਹੁੰਚਾਈਏ, ਜਾਂ ਇਹ ਕਿੱਦਾਂ ਗੱਲ ਤੁਹਾਡੇ ਦਿਮਾਗ 'ਚ?
ਇਹ ਲੋੜਵੰਦਾਂ ਨੂੰ ਜ਼ਰੂਰਤ ਆ ਲੰਗਰ ਦੀ, ਕਿਉਂਕਿ ਉਹ ਲੋੜਵੰਦ ਆ। ਆਪਣਾ ਗੁਰੂ ਮਹਾਰਾਜ ਦੀ ਕਿਰਪਾ ਵਾ, ਗੁਰੂ ਮਹਾਰਾਜ ਨੇ ਲੰਗਰ ਬਖਸ਼ਿਆ, ਵੀਹ ਵੀਹ ਰੁਪਈਆਂ ਦੇ ਵਿੱਚ ਲੰਗਰ ਲਾਇਆ। ਜੋ ਵੀ ਭੁੱਖੇ ਆ ਸਭ ਨੂੰ ਆਪਾਂ ਰਜਾਉਣਾ ਵਾ, ਸਾਰਿਆਂ ਵਾਸਤੇ ਲੰਗਰ ਤਿਆਰ ਕਰਦੇ ਆ, ਵਾਹਿਗੁਰੂ ਦੀ ਬਖਸ਼ਿਸ਼ ਹੈ। ਸਿੱਖਾਂ ਨਹੀਂ ਭੁੱਖਿਆਂ ਨੂੰ ਰਜਾਉਣਾ।
ਧਾਲੀਵਾਲ ਸਾਹਿਬ, ਮੈਨੂੰ ਪਤਾ ਤੁਸੀਂ ਬਿਜ਼ੀ ਬਹੁਤ ਆ, ਕਿ ਕਿੱਦਾਂ ਮਨ ਨੂੰ ਖੁਸ਼ੀ ਹੁੰਦੀ ਆ ਕਿ ਜਦੋਂ ਹੋਰ ਕਮਿਊਨਿਟੀਆਂ ਦੇ ਜਿਹੜੇ ਜਿਹੜੇ ਲੋਕ ਨੇ, ਮੈਨੂੰ ਇੱਥੇ ਤੁਹਾਡੇ ਕਮੇਟੀ ਮੈਂਬਰ ਨੇ ਦੱਸਿਆ ਸੀ ਕਿ ਕੋਈ ਗੋਰਾ ਕਹਿੰਦਾ ਸੀ ਵੀ ਜਦੋਂ ਮੈਂ ਜ਼ਮੀਨ ਨਾਲ ਲੱਗਦੀ ਦੇਣੀ ਆ ਤਾਂ ਸਿੱਖ ਟੈਂਪਲ ਨੂੰ ਦੇਣੀ ਆ। ਕਿੱਦਾਂ ਤੁਹਾਨੂੰ ਲੱਗਦਾ ਨਹੀਂ ਕਿ ਆਪਣੀ ਕੌਮ ਕਿੱਦਾਂ ਅੱਗੇ ਨੂੰ ਜਾ ਰਹੀ ਆ ਜਾਂ ਕਿੱਦਾਂ ਅੱਗੇ ਵਧ ਰਹੀ ਆ, ਇਹਦੇ ਬਾਰੇ ਕੀ ਤੁਸੀਂ ਆਪਣੇ ਵਿਚਾਰ ਆ?
ਚੜ੍ਹਦੀ ਕਲਾ ਵਧੀਆ, ਜੋ ਆਂਢ ਗੁਆਂਢ ਸਾਡੇ ਨੇਬਰ ਆ ਉਹਨਾਂ ਨਾਲ ਬਹੁਤ ਵਧੀਆ ਸਾਡੇ ਨਾਲ ਰੱਖਦੇ ਆ। ਜਿਵੇਂ ਆਹ ਦੇਖੋ ਸਾਡੇ ਆ ਕਾਂਗਰਸਮੈਨ ਵੀ ਆ, ਜਦੋਂ ਵੀ ਆਪਣੇ ਕੋਈ ਪ੍ਰੋਗਰਾਮ ਹੁੰਦਾ ਵਾ, ਪਾਰਕ ਲਾਉਣੀ ਹੁੰਦੀ ਹੈ, ਘੱਟ ਤੋਂ ਘੱਟ ਉੱਥੇ ਦੋ ਹਜ਼ਾਰ ਗੱਡੀਆਂ ਲੱਗ ਜਾਂਦੀਆਂ। ਉਹ ਆਪਣੇ ਪਾਰਕ ਫਰੀ ਦਿੰਦੇ ਆ, ਇੱਥੇ ਵੀ ਆਉਂਦੇ ਆ। ਸਾਰੇ ਨੇਬਰ ਬਹੁਤ ਵਧੀਆ ਹੈਗੇ। ਜਾਂ ਜਿਵੇਂ ਆਪਣਾ ਨਾਲ ਇੱਧਰਲੇ ਪਾਸੇ ਤੁਸੀਂ ਦਿਸ ਦੇਖਦੇ ਆ ਖੇਤ ਦਾ, ਇਹ ਵੀ ਕਹਿੰਦੇ ਵੀ ਜਦੋਂ ਵੀ ਅਸੀਂ ਸਾਹਿਬ ਨੂੰ ਦੇਵਾਂਗੇ। ਬਹੁਤ ਵਧੀਆ ਢੰਗ ਨਾਲ ਰਹਿ ਰਹੇ ਆ ਸਾਰੇ, ਆਪਣਾ ਇੱਜ਼ਤ ਮਾਣ ਵੀ ਗੁਰੂ ਆਪਣੀ ਕੌਮ ਦਾ ਬਣਾ ਕੇ ਰੱਖਦੇ ਆ। ਵਾਹਿਗੁਰੂ ਦੀ ਪੂਰੀ ਕਿਰਪਾ ਵੀ।
ਦੇਖੋ ਕੌਮ ਦਾ ਪਸਾਰਾ, ਇਹ ਗੁਰਬਾਣੀ ਦਾ ਦੇਖੋ ਪ੍ਰਭਾਵ, ਕੌਮ ਦਾ ਪਸਾਰਾ ਹੋਵੇ ਕਿ ਹੋਰ ਜਿਹੜੇ ਕਮਿਊਨਿਟੀ ਲੋਕ ਕਹਿੰਦੇ ਜਦੋਂ ਜ਼ਮੀਨ ਵੇਚਣੀ, ਇਹ ਬਹੁਤ ਵੱਡੀ ਪ੍ਰਾਪਤੀ ਆ।
ਹਾਂਜੀ,
ਧਾਲੀਵਾਲ ਸਾਹਿਬ ਵਰਗੇ ਨੌਜਵਾਨ ਜਿਹੜੇ ਜੁੜੇ ਹੋਏ ਨੇ ਗੁਰਦੁਆਰਿਆਂ ਦੀ ਕਮੇਟੀਆਂ ਨਾਲ, ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹੋ ਜਿਹੇ ਨੌਜਵਾਨ ਹੋਰ ਵੀ ਗੁਰਦੁਆਰਿਆਂ ਦੇ ਵਿੱਚ ਕਮੇਟੀਆਂ 'ਚ ਅੱਗੇ ਆਉਣ ਤਾਂ ਕਿ ਸਾਡੀ ਸਿੱਖ ਧਰਮ ਦਾ ਪਸਾਰਾ ਹੋ ਸਕੇ। ਧਾਲੀਵਾਲ ਸਾਹਿਬ, ਧੰਨਵਾਦ ਬਹੁਤ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ HarSukh ਟੀਵੀ ਦਾ ਤੇ ਤੁਹਾਡਾ ਸਾਰੇ ਪੰਨੂ ਭਾਜੀ, ਸਾਰੀ ਤੁਹਾਡੀ ਟੀਮ ਦਾ, ਜੋ ਕਿ ਹਰ ਜਦੋਂ ਵੀ ਕੋਈ ਵੱਡਾ ਫੰਕਸ਼ਨ ਆਉਂਦਾ ਤਾਂ ਲਾਈਵ ਇੱਥੇ ਕਰੋ। ਬਰਾੜ ਸਾਹਿਬ ਦਾ ਵੀ ਜੋ ਅੱਜ ਆਏ ਨਹੀਂ, ਜੋ ਬਿਜੀ ਸੀਗੇ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਹੀ ਤੁਹਾਡੀ HarSukh ਟੀਵੀ ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹ ਵਾਹਿਗੁਰੂ, ਮਿਹਰਬਾਨੀ।
ਜੇ ਕੋਈ ਕਰਨਾ ਐਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਫਤਿਹ। ਸਰਬੱਤ ਸਿੰਘ ਜੀ, ਅਸੀਂ ਜਿਹੜਾ ਗੁਰਦੁਆਰਾ ਮੋਡੈਸਟੋ ਆ, ਉੱਥੇ ਦੇ ਜਿਹੜੇ ਕਮੇਟੀ ਮੈਂਬਰ ਨੇ, ਜਿਹੜੇ ਕਿ ਪਿਛਲੇ ਕਈਆਂ ਦਿਨਾਂ ਤੋਂ ਪਹਿਲੇ ਪਾਤਸ਼ਾਹ ਦਾ ਜਨਮ ਦਿਨ ਮਨਾਉਣ ਲਈ ਧੂਮ-ਧਾਮ ਨਾਲ ਮਨਾ ਹੋਵੇ, ਬਹੁਤ ਦਿਨਾਂ ਤੋਂ ਇਹਨਾਂ ਨੇ ਮਿਹਨਤ ਕੀਤੀ ਆ ਔਰ ਮੈਂ ਜਿਹੜੀ ਸੰਗਤ ਦੇਖ ਰਿਹਾ ਸੀ ਇਹਦਾ ਠੱਠ ਹੋਊਗਾ। ਸੋ ਸਰਬੱਤ ਸਿੰਘ ਜੀ, ਮੈਂ ਗੱਲਬਾਤ ਆਪਾਂ ਕਰਦੇ ਹਾਂ, ਇਹਨਾਂ ਦੇ ਵਿਚਾਰ ਸੁਣਦੇ ਹਾਂ ਕਿ ਇਹ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਕੀ ਪਲੈਨਿੰਗ ਆ ਜਾਂ ਗੁਰਦੁਆਰਾ ਸਾਹਿਬ ਲਈ ਜਾਂ ਆਉਣ ਵਾਲੇ ਜਿਹੜੇ ਸਮਾਗਮ ਹੋਵੇ ਉਹਨਾਂ ਲਈ, ਉਹ ਸਾਰੀ ਆਪਾਂ ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਸੋ ਮੇਰੇ ਨਾਲ ਖੱਬੇ ਪਾਸੇ ਮੇਰੇ ਖੜੇ ਨੇ ਭਾਜੀ ਰਵਿੰਦਰ ਸਿੰਘ ਹੋਣੀ, ਜਿਹੜੇ ਗੁਰਦੁਆਰਾ ਸਾਹਿਬ ਦੇ ਡਾਇਰੈਕਟਰ ਨੇ, ਤੇ ਭਾਜੀ ਆਪਣਾ ਨਾਮ ਸੀ?
ਇਹ ਜਸਪਾਲ ਸਿੰਘ।
ਹਾਂਜੀ, ਭਾਜੀ ਉਹਨਾਂ ਦਾ ਨਾਮ ਜਸਪਾਲ ਸਿੰਘ, ਇਹ ਵੀ ਗੁਰਦੁਆਰਾ ਸਾਹਿਬ ਦੇ ਡਾਇਰੈਕਟਰ ਨੇ। ਭਾਜੀ ਰਵਿੰਦਰ ਸਿੰਘ, ਤੁਸੀਂ ਇਹ ਦੱਸੋ ਕਿ ਜਿਹੜਾ ਅੱਜ ਅਸੀਂ ਇਹ ਜਨਮ ਦਿਹਾੜਾ ਮਨਾ ਰਹੇ ਹਾਂ, ਇਹ ਕਿੰਨੇ ਦਿਨ ਹੋ ਗਏ ਤੁਹਾਨੂੰ ਇੰਨੀ ਮਿਹਨਤ ਕਰਦਿਆਂ ਨੂੰ? ਵੈਸੇ ਤਾਂ ਪ੍ਰਬੰਧਕਾਂ ਨੂੰ ਮਿਹਨਤ ਸਦਾ ਹੀ ਕਰਨੀ ਪੈਂਦੀ ਆ, ਪਰ ਐ ਕਿਉਂਕਿ ਕੁਦਰਤੀ ਸੰਗਤ ਜ਼ਿਆਦਾ ਆਉਂਦੀ ਆ, ਤੇ ਇਹਦੇ ਲਈ ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਮਿਹਨਤ ਕਰਦੇ ਨੂੰ?
ਆਪਾਂ ਨੂੰ ਪਿਛਲੇ ਫਰਾਈਡੇ ਤੋਂ ਲੱਗਿਆ ਜਿਹੜਾ ਇੱਥੇ ਸਾਰਾ ਸੈਟਅਪ ਕਰਨ ਨੂੰ, ਪਰ ਉੱਦਾਂ ਕੰਟੀਨਿਊ ਚੱਲਦੇ ਰਹਿੰਦੇ ਆ। ਬੈਕ ਐਂਡ 'ਤੇ ਜਿਹੜੀ ਜਿਹੜਾ ਪ੍ਰਬੰਧ ਹੁੰਦਾ ਹੈ, ਜਿੱਦਾਂ ਹੁਣ ਆਪਾਂ ਇੱਥੇ ਆਰਮ ਸਿਕਿਉਰਿਟੀ ਗਾਰਡ ਰੱਖਦੇ ਹਾਂ ਅਤੇ ਬਾਕੀ ਪਾਰਕਿੰਗ ਦਾ ਪ੍ਰਬੰਧ ਕਰਦੇ ਹਾਂ, ਬਾਕੀ ਦੂਜੇ ਪਾਸੇ ਪਾਰਕਿੰਗ ਦਾ ਵੀ ਦੇਖਣਾ ਪੈਂਦਾ ਆ। ਸੋ ਸਾਰਾ ਕੁਛ ਕਰਦੇ ਆ, ਪਹਿਲਾਂ ਤੋਂ ਪਲੈਨਿੰਗ ਹੁੰਦੀ ਆ, ਬਟ ਉੱਦਾਂ ਜ਼ਿਆਦਾਤਰ ਫਰਾਈਡੇ ਨੂੰ।
ਬਾਬਾ ਜੀ ਸ਼ਾਹ ਸਿੰਘ ਜੀ, ਮੈਂ ਪਹਿਲਾਂ ਤੁਸੀਂ ਦੱਸਿਆ ਕਿ ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਗੁਰਦੁਆਰਾ ਸਾਹਿਬ ਦੇ ਡਾਇਰੈਕਟਰ ਬਣਿਆ ਨੂੰ, ਯਾਨੀ ਇਹ ਕਮੇਟੀ ਬਣੀ ਨੂੰ ਕਿੰਨਾ ਚਿਰ ਹੋ ਗਿਆ?
ਅਸੀਂ ਐਤਕੀ ਸਾਲ ਹੀ ਇੱਥੇ ਆਏ
ਤੇ ਕਾਲ ਸੀ
ਤੇ ।
ਸਰਬੱਸ ਸਰਬੱਸ ਸਿੰਘ ਜੀ, ਇੱਕ ਗੱਲ ਮੈਨੂੰ ਬਹੁਤ ਚੰਗੀ ਲੱਗੀ ਜਿਹੜੀ ਕਿ ਆਫ the camera ਮੇਰੀ ਪ੍ਰਬੰਧਕਾਂ ਇਹ ਮੇਰੇ ਵੀਰਾਂ ਨਾਲ ਹੋਈ ਆ। ਇਹ ਕਹਿੰਦੇ ਕੋਈ ਪ੍ਰਧਾਨ ਨਹੀਂ, ਕੋਈ ਸੈਕਟਰੀ ਨਹੀਂ, ਸਾਰੇ ਪ੍ਰਧਾਨ ਆ, ਸਾਰੇ ਸੈਕਟਰੀ, ਸਾਰੀ ਸੰਗਤ ਹੀ ਪ੍ਰਧਾਨ ਆ। ਇਹ ਮੈਨੂੰ ਮੈਂ ਪਹਿਲੀ ਵਾਰੀ ਸੁਣਿਆ ਕਿ ਇਹ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਇਹ ਸਮਾਗਮ ਕਰ ਰਹੇ ਆ ਔਰ ਮੈਨੂੰ ਆਪਣੇ ਆਪ ਨੂੰ ਬਹੁਤ ਚੰਗਾ ਲੱਗਾ ਕਿ ਕੋਈ ਪ੍ਰਧਾਨ ਨਹੀਂ, ਕੋਈ ਸੈਕਟਰੀ ਨਹੀਂ, ਸਾਰੇ ਪ੍ਰਧਾਨ, ਸਾਰੇ ਸੈਕਟਰੀ। ਬੜਾ ਮਨ ਨੂੰ ਚੰਗਾ ਲੱਗਾ। ਭਾਜੀ, ਸੰਗਤ ਇੰਨੀ ਆਈ ਆ, ਸੰਗਤ ਤਾਂ ਕਦੋਂ ਤਾਂ ਥਕੇਵਾਂ ਹੋਇਆ ਇਹ ਸੇਵਾ ਕਰਦੇ ਨੂੰ, ਕਿੱਦਾਂ ਥਕੇਵਾਂ ਲੱਥਾ ਸੰਗਤ ਦੇਖ ਕੇ?
ਇਹ ਸੰਗਤ ਦਾ ਕੋਟਾ ਕੋਟ ਧੰਨਵਾਦ ਹੈ ਜੋ ਆ ਕੇ ਇੱਥੇ ਨਵੇਂ ਗੁਰੂ ਦੇ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਤੇ ਆਪਣਾ ਜਨਮ ਸੋਹਿਲਾ ਪੜ੍ਹਦੇ ਆ। ਕੱਲ੍ਹ ਆਪਣੇ ਇੱਥੇ ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਇੱਥੇ ਅੰਮ੍ਰਿਤ ਸੰਚਾਰ ਹੋਇਆ। ਸੋ ਕੱਲ੍ਹ ਇੱਥੇ ਪੰਜ ਪ੍ਰਾਣੀਆਂ ਗੁਰੂ ਵਾਲੇ ਬਣੇ। ਸੋ ਸਾਨੂੰ ਉਸੇ ਨਾਲ ਹੀ ਸਾਡਾ ਤਾਂ ਥਕੇਵਾਂ ਲੱਥ ਗਿਆ ਸੀਗਾ ਕਿ ਸਾ- ਸਾਡੇ ਵਿੱਚੋਂ ਸੰਗਤ ਦੇ ਗੁਰੂ ਨਾਲ ਜੁੜਦੀ ਆ। ਸਾਡਾ ਬਸ ਇਹੀ ਮਕਸਦ ਆ। ਇੱਥੇ ਜਿੱਦਾਂ ਤੁਸੀਂ ਕਿਹਾ ਨਾ, ਇੱਥੇ ਸਾਡਾ ਪ੍ਰਧਾਨ ਸਾਡੇ ਗੁਰੂ ਪਾਤਸ਼ਾਹ, ਗੁਰੂ ਪਾਤਸ਼ਾਹ ਤੋਂ ਉੱਪਰ ਸੰਗਤ, ਨਾਲ ਸੰਗਤ ਤੇ ਸੰਗਤ ਦੇ ਨਾਲ ਅਸੀਂ ਚੱਲਦੇ ਹਾਂ। ਸੋ ਅਸੀਂ ਇਸ ਚੀਜ਼ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਸੰਗਤ ਆਉਂਦੀ ਆ ਬਹੁਤ ਪਿਆਰ ਨਾਲ, ਬਹੁਤ ਚਾਅ ਨਾਲ ਆਪਣੇ ਪ੍ਰਬੰਧ ਕਰਦੇ ਆ ਸਾਰੇ। ਇੱਥੇ ਕੋਈ ਅਸੀਂ ਸਾਡੇ ਨਾਲੋਂ ਜ਼ਿਆਦਾ ਸੇਵਾ ਸੰਗਤ ਇੱਥੇ ਕਰਦੇ, ਸਾਨੂੰ ਅੱਧੇ ਤੋਂ ਜ਼ਿਆਦਾ ਕੰਮ ਦਾ ਹੁੰਦੀ ਨਹੀਂ ਟੈਨਸ਼ਨ, ਕਿਉਂ ਸੰਗਤ ਸਾਰਾ ਆਪਣਾ ਗੁਰਦੁਆਰਾ ਸਮਝ ਗਏ ਨਾ, ਆਪਣਾ ਗੁਰਦੁਆਰਾ ਹੈ। ਸੋ ਆਪਣੇ ਪ੍ਰੋਗਰਾਮ ਆਪੇ ਸਾਰਾ ਕੁਛ ਸਾਂਭ ਲੈਂਦੇ ਆ। ਸਾਡੀ ਮੈਨੇਜਮੈਂਟ ਦੀ ਤਾਂ ਇੱਥੇ ਦਸ ਕੁ ਪਰਸੈਂਟ ਅਸੀਂ ਮੈਨੇਜ ਕਰਦੇ ਹਾਂ, ਬਾਕੀ ਸਾਰਾ ਪ੍ਰਬੰਧ ਆਪੇ ਹੀ ਸੰਗਤ ਕਰਦੀ।
ਜਸਪਾਲ ਭਾਈ, ਆਉਣ ਵਾਲੇ ਸਮੇਂ 'ਚ ਕੋਈ ਨਵੀਂ ਚੀਜ਼ ਸੰਗਤ ਨੂੰ ਵੇਖਣ ਨੂੰ ਮਿਲੂਗੀ? ਸਾਨੂੰ ਨਵੀਂ ਮੀਨਸ ਵੀ ਜਿੱਦਾਂ ਐਤਕੀ ਅੰਮ੍ਰਿਤ ਸੰਚਾਰ ਦਾ ਬਹੁਤ ਚੰਗੀ ਗੱਲ ਹੋਈ ਆ, ਦਸਤਾਰਬੰਦੀ ਹੋ ਰਹੀ ਆ, ਬਹੁਤ ਚੰਗੀ ਗੱਲ ਹੋਈ ਆ। ਕੁਛ ਡਿਵੈਲਪਮੈਂਟ ਦੀ ਗੱਲ ਜਾਂ ਕੋਈ ਇਹ, ਕੋਈ ਸਕੂਲ ਦੀ ਗੱਲ, ਕੋਈ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ, ਕੋਈ ਇੱਦਾਂ ਦੀ ਗੱਲ ਆਉਣ ਵਾਲੇ ਸਮੇਂ 'ਚ ਹੋ ਸਕਦੀ ਹੈ?
ਅਸੀਂ ਨੈਕਸਟ ਟਾਈਮ ਵਿਸਾਖੀ ਦੇ ਟਾਈਮ ਤੱਕ ਕਿ ਅਸੀਂ ਕਰਨ ਲੱਗੇ ਹਾਂ ਕਿ ਪ- ਪੱਗਾਂ ਦਾ ਕੰਪੀਟੀਸ਼ਨ, ਇੱਕ ਇੱਕ ਜਿਸ ਤਰ੍ਹਾਂ ਘਰਾਂ ਦੇ ਵਿੱਚ ਬੀਬੀ ਜੂੜੇ ਦਾ ਬੰਨ੍ਹਦੇ ਵਾ, ਉਸ ਤਰ੍ਹਾਂ ਅਸੀਂ ਇੱਥੇ ਕੰਪੀਟੀਸ਼ਨ ਕਰਾਉਣ ਲੱਗੇ ਹਾਂ ਜੀ। ਮੈਂ ਛਕਣਾ ਵਿਸਾਖੀ ਪੂਰੀ ਕੋਸ਼ਿਸ਼ ਕਰਾਂਗੇ ਕਿ ਬੀਬੀਆਂ ਬੱਚਿਆਂ ਦੇ ਜੂੜੇ ਕਿੱਦਾਂ ਬੰਨ੍ਹਦੇ, ਕਿੰਨੇ ਚਿਰ ਤੋਂ ਬੰਨ੍ਹਦੇ, ਤੇ ਉਹਨਾਂ ਦਾ ਫਸਟ, ਸੈਕਿੰਡ, ਥਰਡ ਤੇ ਨਾਮ ਵੀ ਰੱਖਿਆ ਜਾਵੇ।
ਇਹ ਰਵਿੰਦਰ ਵੀਰੇ, ਦੱਸੋ ਵੀ ਅੱਜ ਤੁਹਾਨੂੰ ਕਿੰਨਾ ਕੁ ਮਾਣ ਹੈ ਕਿ ਸੰਗਤ ਕਿੰਨੀ ਕੁ ਆਈ ਹੋਊਗੀ?
ਅਸੀਂ ਸੰਗਤ ਦਾ ਤਾਂ ਹਮੇਸ਼ਾ ਦੇਖੋ, ਸੰਗਤ ਗੁਰੂ ਦੇ ਸਦਕੇ ਆਉਂਦੀ ਆ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੀ ਆ। ਸੋ ਸਾਨੂੰ ਇਹ ਬਹੁਤ ਜ਼ਿਆਦਾ ਸੋਹਣਾ ਲੱਗਾ ਜਿਹੜਾ ਤੁਸੀਂ ਕਿਹਾ ਕਿ ਭਾਈ ਇੱਥੇ ਹੋਰ ਕੀ ਪ੍ਰਬੰਧ ਹੋ ਰਿਹਾ ਹੈ ਨਾ। ਸੋ ਆਪਣੇ ਇੱਥੇ ਅਗਲੇ ਵੀਕ ਅਸੀਂ ਪਾਰਕ ਸਟਾਰਟ ਕਰਨ ਲੱਗੇ ਹਾਂ। ਸੋ ਸਾਡੇ ਇੱਥੇ ਵਾਲੀਬਾਲ ਦੇ ਜਿੱਦਾਂ ਹੁਣ ਜਿਹੜੇ ਮੁੰਡੇ ਖੇਡਦੇ ਆ ਉਹ ਪਾਰਕਾਂ 'ਚ ਖੇਡਦੇ ਆ। ਸੋ ਆਪਣੇ ਇੱਥੇ ਇੱਕ ਵਾਲੀਬਾਲ ਦੀ ਗਰਾਊਂਡ ਬਣਨ ਲੱਗੀ ਆ, ਇੱਕ ਨਾਲ ਫੁੱਲ ਬਾਸਕਟਬਾਲ ਦੀ ਗਰਾਊਂਡ ਬਣਨ ਲੱਗੀ ਆ ਤੇ ਇੱਕ ਨਾਲ ਨਿਆਣਿਆਂ ਦਾ ਖੇਡਣ ਦਾ ਪਾਰਕ ਬਣਾਉਣ ਲੱਗੇ ਆ। ਤੇ ਉਸ ਦੇ ਨਾਲ ਜਿਹੜੇ ਅਗਲੇ ਪ੍ਰੋਗਰਾਮ ਆ, ਹੁਣ ਅਸੀਂ ਸੋਲਰ ਪੈਨਲ ਦਾ ਵੀ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ। ਸੋ ਹੁਣ ਗੁਰੂ ਘਰ ਦਾ ਪੱਚੀ ਸੌ ਤੋਂ ਪੰਜ ਹਜ਼ਾਰ ਡਾਲਰ ਦੇ ਵਿੱਚ ਵਿੱਚ ਮੰਥਲੀ ਬਿੱਲ ਆਉਂਦਾ ਹੈ। ਸੋ ਵਾਹਿਗੁਰੂ ਮਿਹਰ ਕਰੇ ਉਹ ਵੀ ਛੇਤੀ ਪ੍ਰੋਜੈਕਟ ਨਿਪਟ ਜਾਵੇ। ਇੱਕ ਆਪਣੇ ਗ੍ਰੰਥੀ ਸਿੰਘਾਂ ਦੇ ਕਮਰਿਆਂ ਦੇ ਟਰਾਈ ਕਰ ਰਹੇ ਹਾਂ। ਸੋ ਉਹ ਉਹ ਜਿਹੜਾ ਬੰਦਾ ਅਪਰੂਵਡ ਕਰ ਦੇਵੇ ਇੰਜੀਨੀਅਰ, ਸੋ ਉਹ ਉਹ ਵੀ ਅਗਾਂਹ ਦੇ ਫਿਊਚਰ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ।
ਜਸਪਾਲ ਜੀ, ਤੁਹਾਡੇ ਮੈਂ ਲਾਇਬ੍ਰੇਰੀ ਦੇਖੀ ਆ, ਬਹੁਤ ਸੋਹਣੀ ਬਣੀ ਹੈ। ਕਿੰਨੀਆਂ ਕੁ ਕਿਤਾਬਾਂ ਇਹ ਆਪਾਂ ਲਾਇਬ੍ਰੇਰੀ 'ਚ ਰੱਖੀਆਂ ਹੋਈਆਂ?
ਇਹ ਪੂਰੀ ਆਮ ਤੇ ਕਿਤਾਬਾਂ ਦੇ ਬਹੁਤ ਲੈ ਕਿਉਂਕਿ ਇਸ ਨੂੰ ਮੈਂ ਆਜ ਮੁਝੇ ਦੇਖਦੇ ਸੀ ਥੋੜੀ ਤੇ ਇਸ ਇਤਿਹਾਸ ਹੈ, ਸਿੱਖ ਇਤਿਹਾਸ ਹੈ ਜੋ ਇਹਨਾਂ ਦੇ ਵਿੱਚ ਆਪਾਂ ਨੂੰ ਮੇਨ ਗੱਲ ਇਹ ਕਰ ਲਿਖਿਓ ਪਰ ਹੈਗੇ ਪ੍ਰੋਫੈਸਰ ਸਾਧ ਸਿੰਘ ਦੇ ਕਰਨ ਦੀ ਸਟੋਰੀ ਉਹਨੇ ਕਿਤਾਬਾਂ ਵੀ ਹੈਗੀ ਵੈਸੇ ਤਾਂ ਇੱਕ ਵਿੱਚ ਹੋਰ ਵੀ ਜਨਮ ਸਾਖੀਆਂ ਵੀ ਹੈਗੀਆਂ ਤੇ ਇਹਦੇ ਨਾਲ ਜਿੱਦਾਂ ਛੇ ਸਰਕਾਰੀ ਦਾ ਇੱਥੇ ਫੰਕਸ਼ਨ ਤੇ ਹੈਗੀ ਆ ਗੁਰਤਲਾਬ ਪਾਤਸ਼ਾਹੀ ਤੇ ਵੀ ਹੋਈ ਦੇ ਸਭ ਪੱਚੀ ਸੌ ਵੀ ਬਹੁਤ ਸਟਾਪ ਹੈ।
ਇਹ ਰਵਿੰਦਰ ਭਾਜੀ, ਇੱਕ ਆਖਰੀ ਕੁਐਸਚਨ ਪੁੱਛਣਾ। ਇਹ ਜਿਹੜੇ ਬੱਚੇ ਆ, ਛੋਟੇ ਬੱਚੇ ਆ, ਇਹਨਾਂ ਨੂੰ ਸਿੱਖੀ ਵਾਲੇ ਪਾਸੇ ਨੂੰ ਪ੍ਰੇਰਿਆ ਜਾਵੇ, ਇਹ ਤੁਹਾਡੀ ਕਮੇਟੀ ਵੀ ਕੋਈ ਕੋਈ ਇੱਦਾਂ ਉੱਦਮ ਕਰ ਰਹੀ ਹੈ ਕਿ ਇਹਨਾਂ ਨੂੰ ਇਸ ਪਾਸੇ ਲਾਇਆ ਜਾ ਲਾਇਆ ਜਾਵੇ, ਗੁਰਬਾਣੀ ਵਾਲੇ ਪਾਸੇ ਲਾਇਆ ਜਾਵੇ?
ਵਾਹਿਗੁਰੂ ਜੀ, ਆਪਣੇ ਇੱਥੇ ਜਿਹੜੀ ਲਾਇਬ੍ਰੇਰੀ ਦੀ ਤੁਸੀਂ ਗੱਲ ਕਰਦੇ ਨਾ, ਉਹ ਐਕਚੁਅਲੀ ਗੁਰਮੁਖ ਕੇਂਦਰ 'ਚ ਨਾਲ ਕਨਵਰਟ ਕੀਤੀ। ਸੋ ਐਤਵਾਰ ਨੂੰ ਉੱਥੇ ਆਉਂਦੇ ਆ। ਸੋ ਐਤਵਾਰ ਨੂੰ ਉੱਥੇ ਗੁਰਮੁਖੀ ਕੇਂਦਰ ਚੱਲਦਾ, ਜਿਹਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਬੱਚਾ ਇਸ ਟਾਈਮ ਪੜ੍ਹਦੇ, ਅਤੇ ਉਹਨਾਂ ਦੇ ਮਾਂ ਪਿਓ ਜਿਹੜੇ ਆ ਉਹ ਵੀ ਨਾਲ ਆ ਕੇ ਬੈਠਦੇ ਆ ਅਸੈਂਬਲੀ ਦੇ ਵਿੱਚ। ਸੋ ਮੈਨੂੰ ਆਪ ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਮੈਂ ਪੰਜਾਬ ਤੋਂ ਨਿੱਕਾ ਹੁੰਦਾ ਆਇਆ ਸੀਗਾ, ਮੈਨੂੰ ਸੋ ਪੰਜਾਬ ਗੁਰਮੁਖੀ ਨਹੀਂ ਪਹੁੰਚੇ ਨਹੀਂ, ਪਰ ਇਸ ਟਾਈਮ ਮੇਰੇ ਬੱਚਿਆਂ ਨੇ ਇੱਥੇ ਤਿੰਨ ਸਾਲ ਪੜ੍ਹਦਿਆਂ ਨੂੰ ਹੋ ਗਏ ਆ। ਸੋ ਉਹ ਤਿੰਨਾਂ ਸਾਲਾਂ ਦੇ ਵਿੱਚ ਗੁਰਮੁਖੀ ਆਮ ਗੁਟਕਾ ਸਾਹਿਬ ਤੋਂ ਕੀ ਕਹਿੰਦੇ ਪੂਰਾ ਪਾਠ ਕਰ ਰਹੇ ਨੇ। ਸੋ ਇਸ ਕਰਕੇ ਸਾਨੂੰ ਜਿਹੜੇ ਗੁਰਮੁਖੀ ਕੇਂਦਰ ਦੇ ਵਿੱਚ ਹੈ ਨਾ ਸਿੰਘ ਜਿੰਨੇ ਸੇਵਾ ਕਰਦੇ ਆ, ਸਿੰਘ ਦੇ ਸਿੱਖਣੇ ਆ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸੋ ਜਿਹੜੇ ਇੱਥੇ ਆਪਣੇ ਜਿਹੜੇ ਪ੍ਰੋਗਰਾਮ ਚੱਲਦੇ ਆ ਬੱਚਿਆਂ ਨੂੰ ਜੋੜਨ ਦਾ ਕਰਕੇ, ਉਹਦੇ ਵਿੱਚ ਇੱਕ ਤਾਂ ਗੁਰਮੁਖੀ ਕੇਂਦਰ ਹੈ ਜੀ, ਦੂਜਾ ਆਪਣੇ ਸੰਥਿਆ ਦੀਆਂ ਕਲਾਸਾਂ ਦਿੰਦੇ ਆ ਹਰੇਕ ਐਤਵਾਰ। ਭਾਈ ਰਤਨ ਸਿੰਘ ਜੀ ਹੁਣੀ ਆਉਂਦੇ ਆ ਮਿੱਟੀਕੇ ਤੋਂ, ਉਹ ਸੰਥਿਆ ਦੀਆਂ ਕਲਾਸਾਂ ਦਿੰਦੇ ਆ, ਜਿਹਦੇ ਵਿੱਚ ਤੁਸੀਂ ਸੰਡੇ ਨੂੰ ਜਦੋਂ ਕਿਤੇ ਤੁਹਾਡਾ ਟਾਈਮ ਲੱਗਾ ਤੁਸੀਂ ਆ ਕੇ ਦੇਖ ਸਕਦੇ ਆ। ਆਪਣੇ ਗੱਤਕੇ ਦੀ ਸਿਖਲਾਈ ਦਿੱਤੀ ਜਾਂਦੀ ਆ, ਹਰੇਕ ਐਤਵਾਰ ਨੂੰ ਗੱਤਕਾ ਖੇਡਦੇ ਆ ਗੱਤਕੇ ਦੀ। ਹੁਣ ਬਾਹਰ ਤੁਸੀਂ ਦੇਖ ਸਕਦੇ ਆ ਬਹੁਤ ਤਗੜੇ ਜ਼ੋਰ ਦਿਖਾਉਂਦੇ ਆ। ਅਤੇ ਫਿਰ ਆਪਣੇ ਭਾਈ ਮਨੋਹਰ ਸਿੰਘ ਜੀ, ਉਹ ਆਪਣੇ ਬੱਚਿਆਂ ਨੂੰ ਤਾਂਤੀ ਸਾਜ਼ਾਂ ਨਾਲ ਕੀਰਤਨ ਸਿਖਾਉਂਦੇ। ਸੋ ਤਾਂਤੀ ਸਾਜ਼ ਜਿਹੜੇ ਆਪਣੇ ਗੁਰੂਆਂ ਗੁਰੂਆਂ ਦੇ ਟਾਈਮ ਤੋਂ ਚੱਲੇ ਆਉਂਦੇ ਆ, ਉਹਨਾਂ ਦੀਆਂ ਦੋ ਬੁੱਧਵਾਰ ਅਤੇ ਸ਼ਨੀਵਾਰ ਕਲਾਸਾਂ ਜ਼ਰੂਰ ਲੱਗਦੀਆਂ। ਸੋ ਆਪਣੇ ਵੱਲੋਂ ਜਿੰਨਾ ਵੀ ਅਸੀਂ ਉਪਰਾਲਾ ਕਰ ਸਕਦੇ ਹਾਂ, ਅਸੀਂ ਆਪਣੇ ਬੱਚਿਆਂ ਦੇ ਜ਼ਰੂਰ ਉਪਰਾਲਾ ਕਰਦੇ ਹਾਂ। ਵਾਹਿਗੁਰੂ ਮਿਹਰ ਰੱਖੇ, ਆਪਣੇ ਨਾਲ ਦੀ ਜ਼ਮੀਨ ਆ, ਉਹ ਗੋਲੇ ਨੇ ਕਿਹਾ ਆ ਕਿ ਜਦੋਂ ਵੇਚੂਗਾ ਗੁਰਦੁਆਰਾ ਸਾਹਿਬ ਨੂੰ ਵੇਚੂਗਾ। ਸੋ ਉਹ ਜੇ ਆਪਾਂ ਨੂੰ ਕਦੇ ਜ਼ਮੀਨ ਗਾਂਹ ਫਿਊਚਰ 'ਚ ਮਿਲਦੀ ਆ, ਸੋ ਵਾਹਿਗੁਰੂ ਮਿਹਰ ਰੱਖੇ, ਆਪਾਂ ਇੱਥੇ ਖਾਲਸਾ ਸਕੂਲ ਬਣਾਉਂਗੇ, ਜਿਹਦੇ ਵਿੱਚ ਆਪਣੇ ਪੰਜਾਬੀ ਲਾਗੂ ਹੋਊਗੀ ਅਤੇ ਉਹ ਚਾਰਟਰ ਸਕੂਲ ਦੀ ਤਰ੍ਹਾਂ ਹੀ ਆਪਾਂ ਟਰਾਈ ਕਰਾਂਗੇ।
ਜਸਪਾਲ ਜੀ, ਆਹ ਗੱਲ ਮੈਨੂੰ ਲੱਗੀ, ਬਹੁਤ ਚੰਗੀ ਲੱਗੀ ਹੈ ਹਰਵਿੰਦਰ ਭਾਜੀ ਉਹਨਾਂ ਦੀ ਕਿ ਸਾਨੂੰ ਗੋਰੇ ਨੇ ਕਿਹਾ ਵੀ ਜਦੋਂ ਵੀ ਮੈਂ ਜ਼ਮੀਨ ਦੇਣੀ ਹੈ, ਸਿੱਖ ਕਿਰਪਾ ਨੂੰ ਦੇਣੀ।
ਤੁਹਾਨੂੰ ਨਹੀਂ ਲੱਗਦਾ ਕਿ ਸਾਡਾ ਜਿਹੜਾ ਧਰਮ ਆ ਇਹ ਦੂਸਰੀ ਕਮਿਊਨਿਟੀ ਨੂੰ ਵੀ ਪ੍ਰਭਾਵਿਤ ਕਰਦਾ ਹੈ?
ਹਾਂਜੀ, ਇਹ ਚੀਜ਼ ਹੈਗੀ ਆ, ਜਿਹੜੇ ਸਾਡੇ ਕੋਲ ਹੋ ਰਹੇ ਆ, ਜਿਹਨਾਂ ਨੇ ਦੱਸੇ ਆ ਪੁਲਿਸ ਨੇ।
ਕੀਤੀ ਆ ਬਹੁਤ ਵਧੀਆ ਲਹਿਜੇ 'ਚ ਇਹਨਾਂ ਨੇ ਸਾਨੂੰ ਆਉਣ ਵਾਲੇ ਸਮੇਂ ਵਿੱਚ ਅਸੀਂ ਕੀ ਕਰਨਾ ਹੈ। ਸੋ ਮੈਂ ਸਭ ਨੂੰ ਅਰਦਾਸ ਬੇਨਤੀ ਇਹ ਕਰੂੰਗਾ ਕਿ ਆਪਾਂ ਆਪਣੇ ਬੱਚਿਆਂ ਨੂੰ ਵੀ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ। ਜੇ ਬਾਕੀ ਕਮਿਊਨਿਟੀਆਂ ਦੇ ਲੋਕ, ਜਿੱਦਾਂ ਹੀ ਦੱਸਿਆ ਕਿ ਜਿਹੜੇ ਬਾਕੀ ਗੋਰੇ ਨੇ ਜਾਂ ਇੱਥੇ ਕਾਉਂਸਲਰ ਆਏ ਨੇ, ਸਪੀਚ ਕਰਕੇ ਗਏ ਨੇ, ਤੇ ਆਪਾਂ ਬਾਕੀ ਕਮਿਊਨਿਟੀਆਂ ਨੂੰ ਵੀ ਸਿੱਖ ਧਰਮ ਨਾਲ ਜੁੜ ਸਕਣ। ਧੰਨਵਾਦ।